ਈਰਾਨ ਦੇ ਵਿੱਚ ਜਿਹੜੇ ਤਿੰਨ ਪੰਜਾਬੀ ਮੁੰਡੇ ਅਗਵਾ ਹੋਏ ਵੇ ਸੀ, ਉਹਨਾਂ ਨੂੰ ਲੱਭ ਲਿਆ ਗਿਆ। ਈਰਾਨ ਦੇ ਤਹਿਰਾਨ ਦੇ ਵਿੱਚ ਪੁਲਿਸ ਨੇ ਇਹਨਾਂ ਤਿੰਨ ਪੰਜਾਬੀ ਮੁੰਡਿਆਂ ਦਾ ਰੈਸਕਿਊ ਕੀਤਾ। ਪਿਛਲੇ ਕਾਫੀ ਲੰਮੇ ਸਮੇਂ ਤੋਂ ਈਰਾਨ ਦੇ ਵਿੱਚ ਡੌਂਕਰਾਂ ਨੇ ਇਹਨਾਂ ਨੂੰ ਅਗਵਾ ਕੀਤਾ ਹੋਇਆ ਸੀ, ਤਾਂ ਈਰਾਨ ਦੇ ਤਹਿਰਾਨ ਦੇ ਵਿੱਚ ਹੁਣ ਇਹਨਾਂ ਤਿੰਨੇ ਮੁੰਡਿਆਂ ਦਾ ਰੈਸਕਿਊ ਆ ਜਿਹੜਾ ਉਹ ਕਰ ਲਿਆ ਗਿਆ। ਤਾਂ ਜਲਦ ਇਹਨਾਂ ਤਿੰਨੇ ਪੰਜਾਬੀ ਮੁੰਡਿਆਂ ਨੂੰ ਭਾਰਤ ਲਿਆਂਦਾ ਜਾਵੇਗਾ, ਪੰਜਾਬ ਲਿਆਂਦਾ ਜਾਵੇਗਾ। ਇੱਕ ਸੰਗਰੂਰ ਦਾ ਰਹਿਣ ਵਾਲਾ ਸੀ, ਇੱਕ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ ਤੇ ਇੱਕ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀ। ਏਜੰਟ ਨੇ ਇਹਨਾਂ ਨੂੰ ਵਰਕ ਪਰਮਿਟ ਤੇ ਆਸਟ੍ਰੇਲੀਆ ਭੇਜਣ ਦਾ ਭਰੋਸਾ ਦਿੱਤਾ ਸੀ, ਤਾਂ ਜਿਵੇਂ ਈਰਾਨ ਦੇ ਵਿੱਚ ਪਹੁੰਚਦੇ ਨੇ, ਇਹਨਾਂ ਤਿੰਨੇ ਪੰਜਾਬੀ ਮੁੰਡਿਆਂ ਨੂੰ ਅਗਵਾ ਕਰ ਲਿਆ ਜਾਂਦਾ। ਡੌਂਕਰਾਂ ਨੇ ਇਹਨਾਂ ਤਿੰਨੇ ਪੰਜਾਬੀ ਮੁੰਡਿਆਂ ਨੂੰ ਅਗਵਾ ਕੀਤਾ ਸੀ। ਡੌਂਕਰ ਪਰਿਵਾਰ ਨੂੰ ਵੀਡੀਓ ਕਾਲ ਕਰਕੇ ਕਰੋੜਾਂ ਰੁਪਏ ਦੀ ਮੰਗ ਕਰ ਰਹੇ ਸੀ। ਵੀਡੀਓ ਕਾਲ ਦੇ ਉੱਪਰ ਪਰਿਵਾਰਾਂ ਨੂੰ ਉਹਨਾਂ ਦੇ ਮੁੰਡਿਆਂ ਦੀਆਂ ਤਸਵੀਰਾਂ ਦਿਖਾਈਆਂ ਜਾਂਦੀਆਂ ਸੀ ਤੇ ਇਹਨਾਂ ਤਸਵੀਰਾਂ ਦੇ ਵਿੱਚ ਦੇਖਿਆ ਗਿਆ ਸੀ ਕਿ ਜਿਹੜੇ ਡੌਂਕਰ ਨੇ ਉਹ ਚਾਕੂਆਂ ਦੇ ਨਾਲ ਇਹਨਾਂ ਪੰਜਾਬੀ ਮੁੰਡਿਆਂ ਦੇ ਉੱਪਰ ਹਮਲਾ ਕਰ ਰਹੇ ਸੀ, ਰੱਸੀਆਂ ਦੇ ਨਾਲ ਬੰਨੇ ਹੋਏ ਸੀ, ਉਹਨਾਂ ਦੇ ਸਰੀਰ ਦੇ ਉੱਪਰ ਕਾਫੀ ਜ਼ਿਆਦਾ ਜ਼ਖਮ ਵੀ ਦੇਖੇ ਗਏ ਸੀ। ਤਾਂ ਕਾਫੀ ਜ਼ਿਆਦਾ ਤਸ਼ੱਦਦ ਆ ਜਿਹੜੀ ਉਹਨਾਂ ਡੌਂਕਰਾਂ ਦੇ ਵੱਲੋਂ ਇਹਨਾਂ ਤਿੰਨੇ ਪੰਜਾਬੀ ਮੁੰਡਿਆਂ ਦੇ ਉੱਪਰ ਕੀਤੀ ਗਈ ਸੀ। ਪਿਛਲੀ ਇੱਕ ਮਈ ਤੋਂ ਜੇ ਗੱਲ ਕਰ ਲਈਏ ਤਾਂ ਇਹਨਾਂ ਤਿੰਨੇ ਪੰਜਾਬੀ ਮੁੰਡਿਆਂ ਦੇ ਨਾਲ ਪਰਿਵਾਰਾਂ ਦੀ ਗੱਲ ਨਹੀਂ ਹੋਈ ਸੀ। ਬਾਅਦ ਦੇ ਵਿੱਚ ਵੀਡੀਓ ਕਾਲਾਂ ਦੇ ਰਾਹੀਂ ਜਿਹੜੇ ਡੌਂਕਰ ਨੇ ਪੰਜਾਬੀ ਮੁੰਡਿਆਂ ਦੀ ਦਸ਼ਾ ਦਿਖਾ ਕੇ ਪਰਿਵਾਰਾਂ ਦੇ ਕੋਲੋਂ ਕਰੋੜਾਂ ਰੁਪਏ ਦੀ ਮੰਗ ਕਰ ਰਹੇ ਸੀ। ਤਾਂ ਗਿਆਰਾਂ ਮਈ ਤੋਂ ਬਾਅਦ ਪਰਿਵਾਰ ਦੇ ਨਾਲ ਕੋਈ ਵੀ ਸੰਪਰਕ ਇਹਨਾਂ ਪੰਜਾਬੀ ਮੁੰਡਿਆਂ ਦਾ ਨਹੀਂ ਹੋਇਆ ਸੀ, ਜਿਸ ਤੋਂ ਬਾਅਦ ਪਰਿਵਾਰਾਂ ਨੇ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਸੀ। ਤਾਂ ਹੁਣ ਇਹਨਾਂ ਤਿੰਨੇ ਪੰਜਾਬੀ ਮੁੰਡਿਆਂ ਦਾ ਰੈਸਕਿਊ ਆ ਜਿਹੜਾ ਕਰ ਲਿਆ ਗਿਆ, ਇਹਨਾਂ ਤਿੰਨੇ ਪੰਜਾਬੀ ਮੁੰਡਿਆਂ ਨੂੰ ਲੱਭ ਲਿਆ ਗਿਆ। ਤਾਂ ਕਰੋੜਾਂ ਰੁਪਏ ਦੀ ਮੰਗ ਜਿਹੜੀ ਇਹਨਾਂ ਡੌਂਕਰਾਂ ਦੇ ਵੱਲੋਂ ਕੀਤੀ ਗਈ ਸੀ, ਪਹਿਲਾਂ ਕਿਹਾ ਜਾ ਰਿਹਾ ਸੀ ਕਿ ਡੇਢ ਕਰੋੜ ਦੀ ਮੰਗ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਇੱਕ ਕਰੋੜ ਦੀ, ਫਿਰ ਬਾਅਦ ਦੇ ਵਿੱਚ ਪਚਵੰਜਾ ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਹ ਡੌਂਕਰ ਲਗਾਤਾਰ ਪਰਿਵਾਰਾਂ ਨੂੰ ਧਮਕਾ ਰਹੇ ਸੀ ਕਿ ਜੇ ਤੁਸੀਂ ਪੁਲਿਸ ਨੂੰ ਦੱਸਿਆ ਤਾਂ ਅਸੀਂ ਤੁਹਾਡੇ ਮੁੰਡਿਆਂ ਨੂੰ ਮੌਤ ਦੀ ਘਾਟ ਉਤਾਰ ਦੇਵਾਂਗੇ। ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਵੀਡੀਓ ਕਾਲਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਦੇਖਿਆ ਜਾ ਰਿਹਾ ਸੀ ਕਿ ਪੰਜਾਬੀ ਮੁੰਡੇ ਜਿਹੜੇ ਕਿ ਰੱਸੀਆਂ ਦੇ ਨਾਲ ਬੰਨੇ ਹੋਏ ਸੀ, ਉਹਨਾਂ ਦੇ ਸਰੀਰ ਦੇ ਉੱਪਰ ਕਾਫੀ ਜ਼ਿਆਦਾ ਡੂੰਘੇ ਟੱਕ ਵੀ ਦਿਖਾਈ ਦਿੱਤੇ ਹੋਏ ਸੀ, ਪਿੱਠਾਂ ਦੇ ਉੱਪਰ ਨੀਲ ਨੇ ਜਿਹੜੇ ਉਹ ਵੀ ਪਾਏ ਹੋਏ ਸੀ। ਤਾਂ ਕੁੱਟਮਾਰ ਬਹੁਤ ਬੁਰੇ ਤਰੀਕੇ ਦੇ ਨਾਲ ਇਹਨਾਂ ਤਿੰਨੇ ਪੰਜਾਬੀ ਮੁੰਡਿਆਂ ਦੀ ਕੀਤੀ ਗਈ ਸੀ, ਜਿਸ ਨੂੰ ਦਿਖਾ ਕੇ ਡੌਂਕਰ ਪੰਜਾਬੀ ਮੁੰਡਿਆਂ ਦੇ ਪਰਿਵਾਰਾਂ ਦੇ ਕੋਲੋਂ ਲੱਖਾਂ ਰੁਪਏ ਦੀ ਮੰਗ ਹੈ ਜਿਹੜੀ ਉਹ ਲਗਾਤਾਰ ਕਰ ਰਹੇ ਸੀ।